ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ ਜੀ, ਸਵਾਗਤ ਹੈ ਫਿਰ ਤੋਂ ਇੱਕ ਵਾਰੀ ਨਵੀਂ ਵੀਡੀਓ ਦੇ ਵਿੱਚ। ਤੇ ਦੋਸਤੋ, ਆਪਾਂ ਬੜੇ ਦਿਨਾਂ ਬਾਅਦ ਵਾਪਸੀ ਕੀਤੀ ਹੈ ਜੀ ਗਰਾਊਂਡ ਵਾਲੀ ਵੀਡੀਓ ਤੇ। ਤੇ ਦੋਸਤੋ, ਗਰਾਊਂਡ ਵਿੱਚ ਪਹੁੰਚ ਚੁੱਕੇ ਹਾਂ ਤੇ ਦਿਨ ਅੱਜ ਖਾਸ ਰਹਿਣ ਵਾਲਾ ਵੀ ਆ। ਤੇ ਆਪਾਂ ਤੇ ਇੱਕ ਛੋਟੀ ਜਿਹੀ ਬੱਚੀ ਜਿਹਨੇ ਸਟੇਟ ਲੈਵਲ ਤੇ ਜਾ ਕੇ ਤੇ ਪਿੰਡ ਟਿੱਬੇ ਦੀ ਝੋਲੀ ਦੇ ਵਿੱਚ ਗੋਲਡ ਮੈਡਲ ਤੇ ਸਾਈਕਲ ਜਿੱਤ ਕੇ ਅਹ, ਲਿਆਂਦਾ ਆ। ਤੇ ਤੇ ਇਸ ਗਰਾਊਂਡ ਨੇ ਅਨੇਕਾਂ ਟਿੱਬੇ ਪਿੰਡ ਨੂੰ ਖਿਡਾਰੀ ਦਿੱਤੇ ਆ। ਤੇ ਹੋਰ ਇਸ ਪਿੰਡ ਦੇ ਵਿੱਚ ਜਿਹੜੇ ਖਿਡਾਰੀ, ਪੁਰਾਣੇ ਖਿਡਾਰੀ ਜਿਨ੍ਹਾਂ ਦੀ ਆਪਾਂ ਗੱਲ ਕਰ ਲਈਏ, ਅ, ਰੂਬੀ ਟਿੱਬਾ, ਮੱਟਾ ਟਿੱਬਾ ਤੇ ਰਤਨ ਸਿੰਘ ਰਤੂ, ਜਿਹੜੇ ਸਭ ਤੋਂ ਸੀਨੀਅਰ ਪਲੇਅਰ ਟਿੱਬੇ ਦੇ ਮੰਨੇ ਜਾਂਦੇ ਆ। ਆ ਜਿਹੜੇ ਛੋਟੇ ਬੱਚੇ ਆ, ਨਵੇਂ ਨਵੇਂ ਖੇਤਰਾਂ 'ਚ ਨਵੀਆਂ ਨਵੀਆਂ ਮ- ਮੱਲਾਂ ਮਾਰ ਕੇ ਤੇ ਪਿੰਡ ਦਾ ਨਾਮ ਜਿਹੜਾ ਰੌਸ਼ਨ ਕਰ ਰਹੇ ਆ। ਤੇ ਪਿੰਡ ਟਿੱਬੇ ਦੀ ਇੱਕ ਛੋਟੀ ਜਿਹੀ ਬੱਚੀ ਜ਼ਿਲ੍ਹੇ ਮੋਗੇ ਤੋਂ ਤੇ ਅੱਸੀ ਬੱਚਿਆਂ ਵਿੱਚੋਂ ਪਹਿਲਾ ਸਥਾਨ ਹਾਸਲ ਕਰਕੇ ਤੇ ਇੱਕ ਟਰੋਫੀ ਤੇ ਸਾਈਕਲ ਨਾਲ ਮਾਣ ਸਨਮਾਨ ਉਸ ਬੱਚੇ ਦਾ ਜਿਹੜਾ ਹੋਇਆ।
ਫਰਕਾਂ ਜੀ।
ਤੇ ਬੱਚੇ ਦਾ ਮਨ ਕਿਵੇਂ ਇਧਰ ਖੇਡਾਂ ਵੱਲ ਆਇਆ? ਤੁਸੀਂ ਮੋਟੀਵੇਟ ਕੀਤਾ ਜਾਂ ਤੁਹਾਡੇ ਵੱਲ ਵੇਖ ਕੇ ਆਪਣੇ ਆਪ ਮਾਹੌਲ ਬਣ ਗਿਆ? ਜਿਹੜਾ ਈਵੈਂਟ ਹੈ, ਪਹਿਲਾਂ ਵੀ ਕੋਈ ਕੰਪੀਟੀਸ਼ਨ ਖੇਡੀ ਇਸ ਤੋਂ ਪਹਿਲਾਂ?
ਇਹ ਇੱਕ ਘਰਾਂਚੋ ਦੇ ਵਿੱਚ ਖੇਡ ਗਏ ਸੀ।
ਠੀਕ ਆ ਜੀ।
ਹਾਂਜੀ ਹਾਂਜੀ, ਘਰਾਂ।
ਤੇ ਹੁਣ ਐਸ ਟੂਰਨਾਮੈਂਟ ਦਾ ਤੈਨੂੰ ਕਿਵੇਂ ਪਤਾ ਲੱਗਾ ਵੀ ਬੱਚਿਆਂ ਨੂੰ ਜਿੱਥੇ ਤੁਸੀਂ ਲੈ ਕੇ ਗਏ? ਇਹ ਐਥਲੈਟਿਕ ਮੀਟ ਉਹ ਜਿਹੜੀ ਪਿੰਕਾ ਜਰਗ ਕਰਾਉਂਦਾ?
ਪਿੰਕਾ ਜਰਗ ਦਾ ਆਹ ਹੀ ਆ, ਸਾਡੇ ਕੋਲ ਤੋਹਫਾ ਆਇਆ ਇੱਕ ਵੱਡਾ।
ਠੀਕ ਆ। ਨਹੀਂ, ਜਿਹੜਾ ਇਹਨਾਂ ਦਾ ਈਵੈਂਟ ਸੀ ਉਹਦੇ ਉਹਦੇ ਵਿੱਚ ਕਿੰਨੇ ਸੀ?
ਉਹਦੇ ਵਿੱਚ ਆ ਵੀ ਕਦੀ ਬੱਸ 'ਚ, ਕਦੀ ਟ੍ਰੇਨ 'ਚ, ਕਦੀ ਕੁਛ ਇਹ ਹੁੰਦੀਆਂ ਦਾ
ਇਹ ਤਾਂ ਚੀਜ਼ਾਂ ਸਫ਼ਰ ਦਾ ਹਿੱਸਾ ਹੈਗੀਆਂ ਹੀ ਆ ਨਾ, ਇੰਨੀ ਕੁ ਤਾਂ ਮੁਸ਼ਕਲ ਬੰਦੇ ਨੂੰ ਆਉਣੀ ਆਉਣੀ ਆ।
ਹਾਂਜੀ, ਹਾਂਜੀ,
ਉਹਦੀ ਕਿੰਨੀ ਕੁ ਖੁਸ਼ੀ ਆ?
ਬਹੁਤ।
ਡਰ ਤਾਂ ਨਹੀਂ ਲੱਗਾ ਸੀਗਾ ਵੀ ਮੈਂ ਪਿੱਛੇ ਨਾ ਰਹਿ ਜਾਵਾਂ?
ਨਾ।
ਹੈ, ਇਰਾਦਾ ਪੱਕਾ ਨਾ?
ਹਾਂਜੀ।
ਮਨ ਪੱਕਾ ਨਾ?
ਹਾਂਜੀ।
ਮੈਡਲ ਲੈ ਕੇ ਆਉਣਾ ਨਾ? ਸਾਈਕਲ ਜਿੱਤ ਕੇ ਲਿਆਣਾ ਨਾ?
ਹਾਂਜੀ।
ਹਾਂ, ਤਾਂ ਹੁਣ ਸਾਰੇ ਖਿਡਾਰੀ ਤੇ ਆਪਣੇ ਵੀਰ ਰਲ ਕੇ ਬੱਚਿਆਂ ਦਾ ਮਾਣ ਸਨਮਾਨ ਕਰਨਗੇ। ਪਹਿਲਾਂ ਆਪਾਂ ਜਿਹੜਾ ਫੋਰਥ ਪਲੇਸ ਬੱਚੀ ਨੇ ਲਿਆ, ਆਪਾਂ ਉਹਦਾ ਮਾਣ ਸਨਮਾਨ ਕਰਾਂਗੇ ਭਾਜੀ। ਤੇ ਹੁਣ ਜਿਹੜੀ ਬੱਚੀ ਆ ਸਾਈਕਲ ਜਿੱਤ ਕੇ ਲਿਆਈ, ਮੈਡਲ ਤੇ ਟਰਾਫੀ, ਤੇ ਉਹਦਾ ਮਾਣ ਸਨਮਾਨ ਬੱਬਾ। ਫੇਰ ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ ਨਵੀਂ ਜਗ੍ਹਾ, ਨਵੇਂ ਯਾਰ ਮਿੱਤਰ ਦੇ ਨਾਲ। ਤਬ ਤੱਕ ਲਈ ਰੱਬ ਰਾਖਾ, ਬਾਏ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ ਜੀ, ਸਵਾਗਤ ਹੈ ਫਿਰ ਤੋਂ ਇੱਕ ਵਾਰੀ ਨਵੀਂ ਵੀਡੀਓ ਦੇ ਵਿੱਚ। ਤੇ ਦੋਸਤੋ, ਆਪਾਂ ਬੜੇ ਦਿਨਾਂ ਬਾਅਦ ਵਾਪਸੀ ਕੀਤੀ ਹੈ ਜੀ ਗਰਾਊਂਡ ਵਾਲੀ ਵੀਡੀਓ ਤੇ। ਤੇ ਅੱਜ ਦਾ ਦਿਨ ਕੁਝ ਖਾਸ ਵੀ ਰਹਿਣ ਵਾਲਾ ਆ। ਤੇ ਗਰਾਊਂਡ ਤੁਸੀਂ ਪਹਿਲਾਂ ਮੁੱਖ ਝਲਕਾਂ ਦਾ ਦੇਖ ਹੀ ਚੁੱਕੇ ਹੋ ਕਿ ਅੱਜ ਦਾ ਦਿਨ ਕਿਉਂ ਖਾਸ ਰਹਿਣ ਵਾਲਾ। ਦੋਸਤੋ, ਇੱਕ ਛੋਟੀ ਜਿਹੀ ਬੱਚੀ ਜਿਹਨੇ ਨਵੀਂ ਸ਼ੁਰੂਆਤ ਕੀਤੀ ਹੈ ਜੀ ਆਪਣੀ ਸਪੋਰਟਸ ਲਾਈਨ ਦੇ ਵਿੱਚ, ਤੇ ਪਹਿਲਾ ਮੈਡ ਗੋਲਡ ਮੈਡਲ ਜਿਹੜਾ ਮੋਗੇ ਤੋਂ ਜਿੱਤ ਕੇ ਪਿੰਡ ਟਿੱਬੇ ਦੀ ਝੋਲੀ ਦੇ ਵਿੱਚ ਲਿਆ ਕੇ ਪਾਇਆ।
ਤੇ ਉਸ ਬੱਚੀ ਨੂੰ ਹਰਾਇਆ ਜਿਹਨੇ ਪਹਿਲਾਂ ਲਗਾਤਾਰ ਤਿੰਨ ਸਾਈਕਲ ਜਿੱਤੇ ਹੋਏ ਸੀ, ਤੇ ਇਸ ਬੱਚੀ ਨੇ ਉਹਦਾ ਜਿਹੜੀ ਆ ਜਿੱਤ ਦੀ ਲੀਹ ਉਹ ਤੋੜ ਕੇ ਤੇ ਗੋਲਡ ਮੈਡਲ ਜਿਹੜਾ ਟਿੱਬੇ ਦੀ ਝੋਲੀ ਲਿਆ ਕੇ ਪਾਇਆ। ਤੇ ਬਾਕੀ ਗੱਲਬਾਤ ਆਪਾਂ ਉਹਨਾਂ ਨਾਲ ਕਰਾਂਗੇ ਗਰਾਊਂਡ ਦੇ ਵਿੱਚ ਜਾ ਕੇ। ਤੇ ਅੱਜ ਸਾਡੇ ਫੁੱਟਬਾਲ ਜਿਹੜੇ ਮੁੰਡੇ ਰੈਗੂਲਰ ਗੇਮ ਲਾਉਂਦੇ ਆ ਤੇ ਜਾਂ ਨਾਲੇ ਤੇ ਜਿਹੜੇ ਮੁੰਡੇ ਜਿੰਮ ਵਾਲੇ ਆ, ਇਹ ਦੋ ਹਿੱਸਿਆਂ 'ਚ ਡਿਵਾਈਡ ਆ, ਗਰਾਊਂਡ ਵਾਲੇ ਮੁੰਡੇ ਤੇ ਜਿੰਮ ਵਾਲੇ ਮੁੰਡੇ। ਉਹਨਾਂ ਦੋਨਾਂ ਵੱਲੋਂ ਤੇ ਉਸ ਬੱਚੀ ਦਾ ਜਿਹੜਾ ਗਰਾਊਂਡ ਵਿੱਚ ਸਨਮਾਨ ਕੀਤਾ ਜਾਣਾ। ਤੁਸੀਂ ਗਰਾਊਂਡ ਵੀਡੀਓ ਦੇ ਐਂਡ ਤੱਕ ਜੁੜੇ ਰਹੋ ਤੇ ਆਪਾਂ ਬੱਚੀ ਨਾਲ ਗੱਲਾਂ ਬਾਤਾਂ ਵੀ ਕਰਾਂਗੇ ਤੇ ਉਹਨਾਂ ਤੋਂ ਇਹ ਵੀ ਜਾਣਾਂਗੇ ਵੀ ਪ੍ਰੈਕਟਿਸ ਕਿਵੇਂ ਉਹਨਾਂ ਨੇ ਕੀਤੀ, ਕਿਵੇਂ ਉਹਨਾਂ ਨੇ ਮੈਡਲ ਜਿੱਤ ਕੇ ਲਿਆਂਦਾ। ਤੇ ਤੁਸੀਂ ਅਹ, ਤੁਹਾਨੂੰ ਪਤਾ ਹੋਣਾ ਅਹ, ਮਹਿੰਦਰ ਲਾਲ ਜੀ, ਜਿਨ੍ਹਾਂ ਨਾਲ ਆਪਾਂ ਪਹਿਲਾਂ ਵੀ ਵੀਡੀਓ ਕੀਤੀਆਂ ਹੋਈਆਂ, ਉਮਰ ਉਹਨਾਂ ਦੀ ਹੈਗੀ ਪੈਂਹਠ ਸਾਲ ਤੇ ਉਹਨਾਂ ਦੀ ਪੋਤੀ ਹੈ ਜੀ। ਤੇ ਆਪਾਂ ਜਾ ਕੇ ਕਰਦੇ ਹਾਂ ਗੱਲਾਂ ਬਾਤਾਂ। ਆਜੋ ਦੋਸਤੋ, ਚੱਲਦੇ ਹਾਂ ਗਰਾਊਂਡ ਦੇ ਵਿੱਚ। ਤੇ ਦੋਸਤੋ, ਗਰਾਊਂਡ ਵਿੱਚ ਪਹੁੰਚ ਚੁੱਕੇ ਹਾਂ ਤੇ ਕਾਫੀ ਦਿਨਾਂ ਬਾਅਦ ਆਪਣੀ ਜਿਹੜੀ ਆ ਗਰਾਊਂਡ ਵਾਲੀ ਵੀਡੀਓ ਅੱਜ ਬਣੇਗੀ ਤੇ ਕੁਝ ਦਿਨ ਅੱਜ ਖਾਸ ਰਹਿਣ ਵਾਲਾ ਵੀ ਆ। ਤੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇੱਕ ਛੋਟੀ ਜਿਹੀ ਬੱਚੀ ਜਿਹਨੇ ਸਟੇਟ ਲੈਵਲ ਤੇ ਜਾ ਕੇ ਤੇ ਪਿੰਡ ਟਿੱਬੇ ਦੀ ਝੋਲੀ ਦੇ ਵਿੱਚ ਗੋਲਡ ਮੈਡਲ ਤੇ ਸਾਈਕਲ ਜਿੱਤ ਕੇ ਅਹ ਲਿਆਂਦਾ ਆ। ਤੇ ਦੂਸਰਾ ਉਹਨੇ ਉਸ ਬੱਚੀ ਨੂੰ ਹਰਾਇਆ ਜਿਹਨੇ ਪਹਿਲਾਂ ਲਗਾਤਾਰ ਤਿੰਨ ਸਾਈਕਲ ਜਿੱਤੇ ਤੇ ਉਹਦੀ ਜਿਹੜੀ ਜਿੱਤ ਦੀ ਲੈ ਨੂੰ ਅਹ ਪਿੰਡ ਟਿੱਬੇ ਦੀ ਬੱਚੀ ਨੇ ਤੋੜਿਆ। ਤੇ ਵੀਡੀਓ ਦੇ ਨਾਲ ਐਂਡ ਤੱਕ ਫੇਰ ਕਹਿੰਦੇ ਆ ਵੀ ਜੁੜੇ ਰਹੋ ਤੇ ਆਪਾਂ ਬੱਚੀ ਦੇ ਨਾਲ ਗੱਲਬਾਤ ਵੀ ਕਰਾਂਗੇ ਤੇ ਉਹਦੇ ਜਿੱਤੇ ਹੋਏ ਇਨਾਮ ਵੀ ਦਿਖਾਵਾਂਗੇ ਤੇ ਪਲੱਸ ਆਪਣੇ ਫੁੱਟਬਾਲ ਵਾਲੇ ਮੁੰਡੇ ਤੇ ਜਿਮ ਵਾਲੇ ਮੁੰਡੇ ਰਲ ਕੇ ਉਸ ਬੱਚੀ ਦਾ ਅੱਜ ਮਾਣ ਸਨਮਾਨ ਵੀ ਕਰਨਗੇ। ਹਾਂਜੀ ਦੋਸਤੋ, ਅੱਜ ਆਪਾਂ ਖੜੇ ਆ ਜੀ ਪਿੰਡ ਟਿੱਬੇ ਦੀ ਗਰਾਊਂਡ ਦੇ ਵਿੱਚ ਤੇ ਇਸ ਗਰਾਊਂਡ ਨੇ ਅਨੇਕਾਂ ਟਿੱਬੇ ਪਿੰਡ ਨੂੰ ਖਿਡਾਰੀ ਦਿੱਤੇ ਆ। ਕਬੱਡੀ ਦੇ ਵਿੱਚ ਜਿਵੇਂ ਮਸ਼ਹੂਰ ਨਾਮੀ ਖਿਡਾਰੀ ਹੋਇਆ ਕਮਲ ਟਿੱਬਾ, ਤੇ ਹੋਰ ਇਸ ਪਿੰਡ ਦੇ ਵਿੱਚ ਜਿਹੜੇ ਖਿਡਾਰੀ, ਪੁਰਾਣੇ ਖਿਡਾਰੀ ਜਿਨ੍ਹਾਂ ਦੀ ਆਪਾਂ ਗੱਲ ਕਰ ਲਈਏ, ਅ, ਰੂਬੀ ਟਿੱਬਾ, ਮੱਟਾ ਟਿੱਬਾ ਤੇ ਰਤਨ ਸਿੰਘ ਰਤੂ, ਜਿਹੜੇ ਸਭ ਤੋਂ ਸੀਨੀਅਰ ਪਲੇਅਰ ਟਿੱਬੇ ਦੇ ਮੰਨੇ ਜਾਂਦੇ ਆ। ਤੇ ਅੱਜ ਦੇ ਸਮੇਂ ਦੇ ਵਿੱਚ ਵੀ ਇਹ ਇਸ ਪਿੰਡ ਦੇ ਨੌਜਵਾਨੀ ਤੇ ਜਾਂ ਜਿਹੜੇ ਛੋਟੇ ਬੱਚੇ ਆ, ਨਵੇਂ-ਨਵੇਂ ਖੇਤਰਾਂ 'ਚ ਨਵੀਆਂ-ਨਵੀਆਂ ਮ- ਮੱਲਾਂ ਮਾਰ ਕੇ ਤੇ ਪਿੰਡ ਦਾ ਨਾਮ ਜਿਹੜਾ ਰੌਸ਼ਨ ਕਰ ਰਹੇ ਆ। ਤੇ ਪਿੰਡ ਟਿੱਬੇ ਦੀ ਇੱਕ ਛੋਟੀ ਜਿਹੀ ਬੱਚੀ ਜ਼ਿਲ੍ਹੇ ਮੋਗੇ ਤੋਂ ਤੇ ਅੱਸੀ ਬੱਚਿਆਂ ਵਿੱਚੋਂ ਪਹਿਲਾ ਸਥਾਨ ਹਾਸਲ ਕਰਕੇ ਤੇ ਇੱਕ ਟਰੋਫੀ ਤੇ ਸਾਈਕਲ ਨਾਲ ਮਾਣ ਸਨਮਾਨ ਉਸ ਬੱਚੇ ਦਾ ਜਿਹੜਾ ਹੋਇਆ। ਤੇ ਬਾਕੀ ਬਾਕੀ ਆਪਾਂ ਉਹਨਾਂ ਦੇ ਅ, ਦਾਦਾ ਜੀ ਉਹਨਾਂ ਨਾਲ ਗੱਲਬਾਤ ਕਰਾਂਗੇ। ਇਹਨਾਂ ਨਾਲ ਆਪਾਂ ਪਹਿਲਾਂ ਵੀ ਗੱਲਬਾਤ ਕਰਦੇ ਰਹਿੰਦੇ ਆ ਤੇ ਇਹ ਵੀ ਐਥਲੈਟਿਕ ਇਵੈਂਟ ਜਿਹੜੇ ਆ ਵੱਖ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਆ ਖੇਡਣ ਜਾਂਦੇ ਜਾਂਦੇ ਰਹਿੰਦੇ ਆ। ਤਾਂ ਆਪਾਂ ਸਾਰੀ ਗੱਲਬਾਤ ਇਹਨਾਂ ਤੋਂ ਜਾਣਾਂਗੇ ਤੇ ਕਿਵੇਂ ਬੱਚੀ ਨੂੰ ਇਹਨਾਂ ਨੇ ਮੋਟੀਵੇਟ ਕੀਤਾ, ਕਿਵੇਂ ਉੱਥੇ ਲੈ ਕੇ ਗਏ ਵੇ ਗਏ ਤੇ ਕਿਵੇਂ ਦਾ ਉੱਥੋਂ ਦਾ ਮਾਹੌਲ ਰਿਹਾ। ਬਾਈ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਸਤਿ ਸ਼੍ਰੀ ਅਕਾਲ।
ਤੇ ਪਹਿਲਾਂ ਜੀ ਮੁਬਾਰਕਾਂ ਤੁਹਾਨੂੰ ਸਾਰੇ ਪਰਿਵਾਰ ਨੂੰ, ਤੇ ਬਹੁਤ ਸੋਹਣਾ ਤੁਹਾਡੇ ਘਰੇ ਜਿਹੜਾ ਆ ਮਾਹੌਲ ਬਣਿਆ ਬੱਚੇ ਦੇ ਇਨਾਮ ਜਿੱਤਣ ਤੋਂ ਬਾਅਦ।
ਬਹੁਤ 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 ਮੁਬਾਰਕਾਂ ਸਾਰੇ ਪਿੰਡ ਨੂੰ, ਸਾਰੇ ਏਰੀਏ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਤੇ ਬੱਚੇ ਦਾ ਮਨ ਕਿਵੇਂ ਇਧਰ ਖੇਡਾਂ ਵੱਲ ਆਇਆ? ਤੁਸੀਂ ਮੋਟੀਵੇਟ ਕੀਤਾ ਜਾਂ ਤੁਹਾਡੇ ਵੱਲ ਵੇਖ ਕੇ ਆਪਣੇ ਆਪ ਮਾਹੌਲ ਬਣ ਗਿਆ?
ਇਹ ਮੈਂ ਇਹਦੇ ਸਟੈਪ ਦੇਖੇ ਬਚਪਨ 'ਚ ਤੇ ਮੈਨੂੰ ਉਹਦੇ ਨਾਲ ਹੀ ਇਹ ਜ਼ਿਆਦਾ ਮਤਲਬ ਉਤਸ਼ਾਹਿਤ ਹੋਇਆ ਕਿ ਇਹ ਕੋਈ ਬੱਚੀ ਬਣਨ ਵਾਲੀ ਆ।
ਠੀਕ ਆ ਜੀ।
ਤੇ ਮੈਂ ਇਹਦਾ ਪੂਰਾ ਸਾਥ ਦਿੱਤਾ, ਸਾਥ ਦੇ ਕੇ ਤੇ ਇਹਦੇ ਨਾਲ ਆਇਆ ਮੈਂ, ਤੇ ਇਸ ਬੱਚੀ ਨੇ ਮੈਨੂੰ ਕਾਫੀ ਮਤਲਬ ਕੰਪੀਟੀਸ਼ਨ ਦੇ ਵਿੱਚ, ਆਪਣੇ ਕੰਪੀਟੀਸ਼ਨ ਜਿਹੜੇ ਆ ਮਤਲਬ ਗਰਾਊਂਡ ਦੇ ਆ, ਉਹਦੇ ਵਿੱਚ ਕਾਫੀ ਉਤਸ਼ਾਹਿਤ ਕੀਤਾ ਮੈਨੂੰ ਇਹਨੇ।
ਤੇ ਤੁਸੀਂ ਮਤਲਬ ਤੁਹਾਨੂੰ ਜਿਹੜਾ ਈਵੈਂਟ ਪਹਿਲਾਂ ਵੀ ਕੋਈ ਕੰਪੀਟੀਸ਼ਨ ਖੇਡੀ ਇਸ ਤੋਂ ਪਹਿਲਾਂ?
ਇਹ ਇੱਕ ਘਰਾਂਚੋ ਦੇ ਵਿੱਚ ਖੇਡ ਕੇ ਆਈ ਸੀ।
ਠੀਕ ਆ ਜੀ।
ਹਾਂਜੀ ਹਾਂਜੀ, ਘਰਾਂਚੋ।
ਤੇ ਉੱਥੇ ਕੀ ਪੋਜੀਸ਼ਨ ਪਈ ਸੀ?
ਉੱਥੇ ਪੋਜੀਸ਼ਨ ਇਹਦੀ ਚੌਥੀ ਪਈ ਸੀ।
ਓਕੇ, ਚੌਥੀ ਪੋਜੀਸ਼ਨ।
ਹਾਂਜੀ ਹਾਂਜੀ।
ਤੇ ਹੁਣ ਇਸ ਟੂਰਨਾਮੈਂਟ ਦਾ ਤੈਨੂੰ ਕਿਵੇਂ ਪਤਾ ਲੱਗਾ ਵੀ ਬੱਚਿਆਂ ਨੂੰ ਜਿੱਥੇ ਤੁਸੀਂ ਲੈ ਕੇ ਗਏ?
ਇਹ ਮੇਰੇ ਨਾਲ ਮਿਲਖਾ ਸਿੰਘ ਗਰੁੱਪ ਜਿਹੜੇ ਆ ਐਥਲੀਟ, ਉਹ ਜੁੜੇ ਹੋਏ ਆ ਬਠਿੰਡੇ ਦੇ।
ਓਕੇ।
ਉਹਨਾਂ ਨੇ ਮੈਨੂੰ ਇਹ ਪੋਸਟਰ ਭੇਜੇ ਤੇ ਮੈਂ ਇਹ ਇਸ ਬੱਚੀ ਨੂੰ ਫਿਰ ਪਾਰਟੀਸਪੇਟ ਕਰਾਇਆ।
ਇਹ ਐਥਲੈਟਿਕ ਮੀਟ ਉਹੀ ਜਿਹੜੀ ਪਿੰਕਾ ਜਰਗ ਕਰਾਉਂਦਾ?
ਪਿੰਕਾ ਜਰਗ ਦਾ ਆਹੀ ਆ, ਸਾਡੇ ਕੋਲ ਤੋਹਫਾ ਆਇਆ ਇੱਕ ਵੱਡਾ, ਜਿਹੜਾ ਸਾਡੇ ਨਗਰ ਨੂੰ ਇਸ ਵੇਲੇ ਦੇਣਾ ਉਹਨਾਂ ਦੀ।
ਠੀਕ ਆ। ਤੇ ਕਿੰਨੇ ਬੱਚੇ ਸੀਗੇ ਟੋਟਲ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ?
ਇਸ ਵੇਲੇ ਚੌਵੀ ਸੌ ਬੱਚਾ ਸੀ ਉਹਨਾਂ ਦੇ ਕੋਲ ਸਾਰਾ ਟੋਟਲ। ਜਿਹੜਾ ਸੀ, ਜਿਹੜਾ ਇਹਨਾਂ ਉਹਦੇ ਵਿੱਚ ਸੱਠ ਤੋਂ ਅੱਸੀ ਬੱਚੇ, ਬ- ਪਿੱਛੇ ਛਿਆਨਵੇਂ ਵੀ ਰਹੇ, ਛਿਆਨਵੇਂ ਦੇ ਵਿੱਚੋਂ ਕੱਢ ਕੇ ਇਹ ਬੱਚਿਆਂ ਅੱਸੀਆਂ ਦੇ ਵਿੱਚੋਂ ਤਾਂ ਆਈ ਹੈ ਸਪੋਰਟ ਤੇ ਪਹਿਲੇ ਨੰਬਰ ਤੇ ਆਈ ਇਹ ਕੁੜੀ, ਅੱਠ ਸਾਲ ਦੀ ਉਮਰ ਹੈ ਇਹਦੀ ਅੰਦਰ।
ਨਹੀਂ, ਜਿਹੜਾ ਇਹਨਾਂ ਦਾ ਈਵੈਂਟ ਸੀ ਉਹਦੇ ਉਹਦੇ ਵਿੱਚ ਕਿੰਨੇ ਸੀ? ਹਾਂ, ਠੀਕ ਆ, ਠੀਕ ਆ। ਹਾਂ, ਠੀਕ ਆ ਜੀ। ਤੇ ਹੋਰ ਉੱਥੇ ਕੋਈ ਮੁਸ਼ਕਲਾਂ ਤਾਂ ਨਹੀਂ ਆਈਆਂ ਜਾ ਕੇ? ਵਧੀਆ ਰਿਹਾ ਟੂਰਨਾਮੈਂਟ?
ਮੁਸ਼ਕਲਾਂ ਇਹ ਆ ਵੀ ਕਦੀ ਬੱਸ 'ਚ, ਕਦੀ ਟ੍ਰੇਨ 'ਚ, ਕਦੀ ਕੁਛ ਇਹ ਹੁੰਦੀਆਂ, ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਵੀ ਬੰਦੇ ਦਾ ਕੰਮ ਆ।
ਆ ਚਲੋ ਉਹ ਤਾਂ ਸਭ ਇਹ ਤਾਂ ਚੀਜ਼ਾਂ ਸਫ਼ਰ ਦਾ ਹਿੱਸਾ ਹੈਗੀਆਂ ਹੀ ਆ ਨਾ, ਇੰਨੀ ਕੁ ਤਾਂ ਮੁਸ਼ਕਲ ਬੰਦੇ ਨੂੰ ਆਉਣੀ ਆਉਣੀ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਉੱਥੇ ਟੂਰਨਾਮੈਂਟ ਤੇ ਕਿਹੋ ਜਿਹੀਆਂ ਸਹੂਲਤਾਂ ਜੀ?
ਹਾਂ, ਕੋਈ ਨਹੀਂ, ਉੱਥੇ ਸਭ ਤੋਂ ਸੁਪਰ ਵਧੀਆ ਉੱਥੋਂ ਦਾ ਮਾਹੌਲ ਔਰ ਉੱਥੋਂ ਦੀ ਗਾਈਡੈਂਸ ਬਹੁਤ ਵਧੀਆ ਸਾਨੂੰ ਲੱਗੀ ਹੈ।
ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ ਤੁਸੀਂ ਆਪਣੇ ਬੱਚਿਆਂ ਨੂੰ ਤੇ ਖੇਡਾਂ ਨਾਲ ਜੋੜ ਕੇ ਰੱਖੋ, ਜਿਹੜੀਆਂ ਕਮੀਆਂ ਆਪਣੇ ਕੋਲ ਰਹਿ ਗਈਆਂ ਆਪਾਂ ਬੱਚਿਆਂ ਤੋਂ ਉਹ ਪੂਰੀਆਂ ਕਰਾਉਣੀਆਂ।
ਬਸ ਇਹ ਆਏ ਵਰਲਡ ਲੈਵਲ ਦੀ ਖਿਡਾਰੀ ਬਣਾਉਣੇ ਆ।
ਠੀਕ ਆ ਜੀ।
ਹਾਂ ਬਸ।
ਤੇ ਇਹ ਬੱਚੀ ਦੀ ਹੈ ਜੀ ਫਸਟ ਪਲੇਸ ਆ।
ਹਾਂਜੀ,
ਤੇ ਆਪਣਾ ਨਾਂ, ਇਹਨਾਂ ਦਾ ਨਾਮ ਕੀ ਆ? ਬੱਚੇ ਨਾਮ ਕੀ ਤੁਹਾਡਾ?
ਤ੍ਰਿਸ਼ਾ।
ਤੁਹਾਡਾ?
ਹਰਸਿਮਰ ਕੌਰ।
ਤੇ ਉਹ ਬੱਚੀ ਦੀ ਕਿੰਨਵੀਂ ਪੋਜੀਸ਼ਨ ਪਈ ਆ?
ਉਹਦੀ ਚੌਥੀ ਪੋਜੀਸ਼ਨ ਪਈ ਹੈ।
ਅੱਛਾ ਅੱਛਾ, ਉਹ ਕਿਹੜਾ ਇਵੈਂਟ ਸੀ ਉਹਨਾਂ ਦਾ?
ਉਹਦਾ ਆਪਣੇ ਸੌ ਮੀਟਰ ਦਾ।
ਤੇ ਇਹਨਾਂ ਦਾ ਸੀਗਾ ਅ, ਅੱਛਾ, ਸੱਤਰ ਮੀਟਰ ਦਾ।
ਇਹਦਾ ਸੱਤਰ ਮੀਟਰ ਦਾ।
ਤੇ ਮੁਬਾਰਕਾਂ ਜੀ। ਤੇ ਨਾਲ ਸਾਡੇ ਨਾਲ ਭਾਈ ਮਿੰਟੂ ਭਾਜੀ ਹੁਣੀ ਵੀ ਖੜੇ ਆ, ਤਾਂ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਜੀ ਮੁਬਾਰਕਬਾਦ।
ਬਹੁਤ ਵੱਡੀ ਗੱਲ ਆ ਜੀ।
ਤੇ ਪਿੰਡ ਟਿੱਬੇ ਦਾ ਇਸ ਖੇਤਰ ਦੇ ਵਿੱਚ ਨਾਮ ਹੋਰ ਰੋਸ਼ਨ ਹੋਇਆ, ਤੇ ਬੱਚਿਆਂ ਨੂੰ ਕਿਵੇਂ ਖੇਡਾਂ ਨਾਲ ਜੋੜਿਆ ਜਾ ਸਕਦਾ, ਤਾਂ ਤੁਸੀਂ ਇਹਨਾਂ ਦੀ ਪ੍ਰਾਪਤੀ ਤੋਂ ਕਿੰਨੇ ਕੁ ਖੁਸ਼ ਆ?
ਦੇਖੋ ਜੀ, ਪਿੰਡ ਪੱਧਰ ਦੇ ਉੱਤੇ ਜੇ ਆ ਬੱਚਿਆਂ ਨੇ ਬਹੁਤ ਵੱਡੀ ਇੱਕ ਪਿੰਡ ਨੂੰ ਤੋਹਫਾ ਦਿੱਤਾ ਲਿਆ ਕੇ, ਛੋਟੀ ਕੁ ਛੋਟੀ ਉਮਰ ਦੇ ਵਿੱਚ ਜਿਹੜੇ ਬੱਚੇ ਇੰਨੀ ਵੱਡੀ ਕਲਾ ਦਿਖਾ ਰਹੇ ਨੇ, ਤੇ ਮੈਂ ਕਹਿੰਦਾ ਵੀ ਇਹ ਵਰਲਡ ਲੈਵਲ ਦੇ ਉੱਤੇ ਬੱਚੇ ਨਾਂ ਰੋਸ਼ਨ ਕਰਨਗੇ ਸਾਡੇ ਟਿੱਬੇ ਦਾ। ਇਹ ਟਿੱਬੇ ਦੀ ਜਿਹੜੀ ਗਰਾਊਂਡ ਆ, ਜਿਹਦੇ 'ਚ ਅਸੀਂ ਖੁਦ ਫੁੱਟਬਾਲ ਖੇਡਣ ਆਉਂਦੇ ਆ, ਤੇ ਇਹ ਬੱਚੀਆਂ ਜਦੋਂ ਮੈਂ ਇੱਥੇ ਇਹ ਸਰਦਾਰ ਜੀ ਹੁਣਾਂ ਨਾਲ, ਮਹਿੰਦਰ ਸਿੰਘ ਹੁਣਾਂ ਨਾਲ ਅੱਗਿਓਂ ਵੀ ਪਿੱਛੋਂ ਇਹ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਨ ਲਈ ਲੈ ਕੇ ਆਉਂਦੇ ਸੀ, ਤੇ ਮੈਂ ਕਿਹਾ ਵੀ ਇਹ ਬੱਚਿਆਂ ਨੂੰ ਇਹਨਾਂ ਨੇ ਖੁਦ ਆਪ ਲਗਨ ਲਾਈ ਹੈ। ਪੀੜ੍ਹੀ ਦਰ ਪੀੜ੍ਹੀ ਹੁੰਦਾ, ਜਿਹੜੇ ਅ, ਕੁਝ ਸਪੋਰਟਸਮੈਨ ਲੋਕ ਹੁੰਦੇ ਆ, ਉਹ ਆਪਣੇ ਪਿੰਡ ਨੂੰ ਤੇ ਜਿਹੜੇ ਆਪਦੇ ਨਾਲ ਜੁੜਨ ਵਾਲੇ ਬੱਚਿਆਂ ਨੂੰ ਸਦਾ ਉਤਸ਼ਾਹਿਤ ਕਰਦੇ ਰਹਿੰਦੇ ਕਿ ਤੁਸੀਂ ਇਹ ਫੀਲਡ ਦੇ ਵਿੱਚ ਆਓ। ਇਹ ਬਹੁਤ ਵੱਡਾ ਇਵੈਂਟ ਚੁਣਿਆ ਵਾ ਜਿਹੜਾ ਬੱਚੇ ਦਾ ਇਕੱਲਾ ਹੀ ਇਵੈਂਟ ਹੈ ਆਪਣੇ ਅ, ਅ, ਇੱਕੀ ਪਰਸਨ ਦਾ, ਕਿ ਜਿਹੜਾ ਬਹੁਤ ਲੰਮੇ ਦੂਰ ਤੱਕ ਚੱਲ ਸਕਦਾ। ਕੁਝ ਗਰਾਊਂਡਾਂ ਇਹੋ ਜਿਹੀਆਂ ਕਿ ਜਿਹਨਾਂ ਨੂੰ ਆਪਾਂ ਟੀਮਾਂ ਉੱਥੇ ਖਿਡਾਰੀ ਨਹੀਂ ਪੂਰੇ ਹੁੰਦੇ ਤੇ ਅਸੀਂ ਉਹ ਉਸ ਚੀਜ਼ ਦੇ ਉਹ ਮੁਕਾਮ ਹਾਸਲ ਨਹੀਂ ਕਰ ਸਕਦੇ, ਕਿ ਆਹ ਜਿਹੜਾ ਐਥਲੈਟਿਕ ਦਾ ਇਕੱਲਾ ਇਵੈਂਟ ਆ ਤੇ ਉਹ ਬੱਚਾ ਵਰਲਡ ਲੈਵਲ ਤੇ ਜਿੱਦਾਂ ਮਰਜ਼ੀ ਆਪਣੀ ਗੇਮ ਕਰ ਸਕਦਾ ਹੈ।
ਠੀਕ ਆ ਜੀ। ਤੇ ਬਾਈ ਜੀ, ਇੱਕ ਤੁਹਾਡੀ ਵੀ, ਤੁਸੀਂ ਵੀ ਗਏ ਸੀਗੇ, ਤੁਸੀਂ ਵੀ ਵੈਰੋਗੋ ਤੋਂ ਇੱਕ ਮੈਡਲ ਜਿੱਤ ਕੇ ਲਿਆਏ ਆ, ਉਹਦੇ ਬਾਰੇ ਦੱਸਿਓ ਵੀ ਕਿਹੜਾ ਇਵੈਂਟ ਸੀ ਤੇ ਕਿੰਨਵੀਂ ਪਲੇਸ ਪਈ। ਮਾਈਕ ਲਾਗੇ ਕਰ ਲਿਓ।
ਮੇਰਾ ਮੇਰਾ ਦਸ ਕਿਲੋਮੀਟਰ ਦਾ ਇਵੈਂਟ, ਉਹਦੇ ਵਿੱਚ ਮੇਰੀ ਪੰਜਵੀਂ ਦੀ ਚੌਥੀ ਪੋਜੀਸ਼ਨ ਪਈ ਹੈ, ਪੰਜਵੀਂ ਪੋਜੀਸ਼ਨ।
ਠੀਕ ਆ। ਓਕੇ, ਪੰਜਵੀਂ ਪੋਜੀਸ਼ਨ ਪਈ ਆ ਤੁਹਾਡੀ।
ਹਾਂਜੀ ਹਾਂਜੀ।
ਤੇ ਠੀਕ ਆ, ਇੱਕ ਦਿਨ ਦਾ ਟੂਰਨਾਮੈਂਟ ਕਿ ਦੋ ਦਿਨ ਦਾ?
ਇੱਕੋ ਦਿਨ ਦਾ ਸੀ ਮੇਰਾ ਉਹ ਟੂਰਨਾਮੈਂਟ।
ਅ, ਠੀਕ ਆ ਜੀ।
ਮੈਂ ਸਾਢੇ ਗਿਆਰਾਂ ਵਜੇ ਪਹੁੰਚਾ ਉੱਥੇ, ਫਿਰ ਛੇ ਵਜੇ ਚੱਲ ਕੇ ਸਾਢੇ ਗਿਆਰਾਂ ਪਹੁੰਚਾ ਤੇ ਸ਼ਾਮੀ ਸੱਤ ਵਜੇ ਮੈਂ ਘਰੇ ਪਹੁੰਚ ਗਿਆ ਸੀ ਵਾਪਸੀ।
ਓਕੇ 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 ਓਕੇ। ਤੇ ਆਪਾਂ ਬੱਚਿਆਂ ਨਾਲ ਵੀ ਥੋੜੀ ਜਿਹੀ ਗੱਲਬਾਤ ਕਰਾਂਗੇ। ਤੇ ਪੁੱਤ, ਮੁਬਾਰਕਾਂ ਤੁਹਾਨੂੰ ਪਹਿਲਾਂ, ਤੇ ਜਿੱਤ ਦੀ ਕਿੰਨੀ ਕੁ ਖੁਸ਼ੀ ਆ?
ਬਹੁਤ।
ਹਾਂ, ਤੇ ਖੁੱਲ ਕੇ ਬੋਲਣਾ, ਕੋਈ ਗੱਲ ਨਹੀਂ।
ਖੁੱਲ ਕੇ ਖੁੱਲ ਕੇ ਬੋਲੋ
ਹਾਂ, ਖੁੱਲ ਕੇ।
ਓਏ, ਉੱਥੇ ਜਾ ਕੇ ਡਰ ਤਾਂ ਨਹੀਂ ਲੱਗਾ ਸੀਗਾ ਵੀ ਮੈਂ ਪਿੱਛੇ ਨਾ ਰਹਿ ਜਾਵਾਂ?
ਨਾ।
ਹੈਂ, ਕੀ ਕੀ ਸੋਚਿਆ ਸੀਗਾ?
ਵੈਰੀ ਗੁੱਡ।
ਜਿੱਤਾ
ਕਿ ਲੈ ਕੇ ਜਾਣਾ।
ਹੈਂ,
ਜਿੱਤਾ।
ਜਿੱਤਣਾ, ਸ਼ਾਬਾਸ਼।
ਜਿੱਤਣ ਦਾ ਸੋਚਿਆ ਸੀਗਾ। Very good. ਤੇ ਇਹਨੇ ਵੀ ਗੁੱਡੀਆਂ ਨੇ ਸੌ ਮੀਟਰ ਦਾ ਜਿਹੜਾ ਇਵੈਂਟ ਆ ਤੇ ਉਹਦੇ ਵਿੱਚੋਂ ਚੌਥਾ ਸਥਾਨ ਹਾਸਲ ਕੀਤਾ।
ਹਾਂ,
ਤੇ ਜਿਹੜਾ ਪਹਿਲਾ ਇਵੈਂਟ ਬੱਚੇ ਨੇ, ਇਹਨੇ ਵੀ ਚੌਥਾ ਕੀਤਾ ਸੀ ਨਾ ਉਹਦੇ ਵਿੱਚ।
ਹਾਂਜੀ ਹਾਂਜੀ।
ਤੇ ਹਾਂ, ਤੇ ਇਹਦਾ ਪਹਿਲਾ ਹੀ ਕਿ ਦੂਜਾ?
ਇਹਦਾ ਦੂਜਾ ਹੈ ਮੈਚ ਹੈ।
ਇਹਦਾ ਦੂਜਾ। ਕੋਈ ਨਹੀਂ, ਅਗਲੇ ਅਗਲੇ ਇਵੈਂਟ 'ਚ ਆਪਾਂ ਹੋਰ ਜ਼ੋਰ ਮਾਰ ਕੇ ਹਨਾ ਤੇ ਪਹਿਲੀ ਪੋਜੀਸ਼ਨ ਆਪਾਂ ਲੈ ਕੇ ਆਉਣੀ ਆ, ਠੀਕ ਆ?
ਵਾਹ। ਹਾਂ, ਪਹਿਲਾ ਹੀ ਸਥਾਨ ਪਾ।
ਗੱਲ ਦਿਮਾਗ 'ਚ ਬਹਾ ਲੈਣੀ ਆ,
ਹਾਂ, ਬਹੁਤ
ਹਾਂਜੀ।
ਠੀਕ ਆ? ਇਰਾਦਾ
ਮਿਹਨਤ ਕਰਨੀ ਹੈ।
ਹਾਂ ਹਾਂਜੀ।
ਪੱਕਾ ਨਾ?
ਹਾਂ,
ਮਨ ਪੱਕਾ ਨਾ?
ਹਾਂਜੀ।
ਬਸ,
ਮੈਡਲ ਲੈ ਕੇ ਆਉਣਾ ਨਾ?
ਹਾਂਜੀ।
ਸਾਈਕਲ ਜਿੱਤ ਕੇ ਲਿਆਉਣਾ ਨਾ?
ਹਾਂਜੀ।
ਹਾਂ, ਇਹ ਗੱਲ ਆਪਣੇ ਦਿਲ ਦਿਮਾਗ 'ਚ ਬਿਠਾ ਲੈਣੀ ਆ, ਠੀਕ ਆ?
ਵੈਰੀ ਗੁੱਡ।
ਤੇ ਹੌਸਲਾ ਰੱਖਣਾ।
ਠੀਕ ਹੈ, ਠੀਕ ਹੈ ਜੀ।
ਤੇ ਮਨ ਖੁਸ਼ ਹੁੰਦਾ ਜਦੋਂ ਕੋਈ ਏਦਾਂ ਮੈਡਲ ਮਿਲਦਾ, ਇਨਾਮ ਮਿਲਦੇ।
ਹਾਂਜੀ।
ਤੇ ਹੁਣ ਅੱਜ ਆਪਾਂ ਤੁਹਾਡਾ ਦੋਨਾਂ ਬੱਚਿਆਂ ਦਾ ਆਪਾਂ ਫੇਰ ਮਾਣ ਸਨਮਾਨ ਅੱਜ ਕਰਨਾ, ਠੀਕ ਆ? ਤੇ ਦੋਸਤੋ, ਦੱਸ ਦਈਏ ਵੀ ਅੱਜ ਜਿਹੜਾ ਇਹਨਾਂ ਬੱਚਿਆਂ ਦਾ ਮਾਣ ਸਨਮਾਨ ਆ, ਤੇ ਗਰਾਊਂਡ ਵਿੱਚ ਜਿਹੜੇ ਮੁੰਡੇ ਖੇਡਣ ਆਉਂਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਬੱਚਿਆਂ ਦਾ ਇੱਕ ਕਿਲੋ ਗਿਰੀਆਂ ਦੇ ਨਾਲ ਤੇ ਗਿਆਰਾਂ ਸੌ ਰੁਪਈਆ ਤੇ ਇੱਕ ਹਜ਼ਾਰ ਰੁਪਈਆ ਜਿਮ ਵਾਲਿਆਂ ਵਾਲੇ ਮੁੰਡਿਆਂ ਵੱਲੋਂ ਇਹਨਾਂ ਦਾ ਮਾਣ ਸਨਮਾਨ ਕੀਤਾ ਜਾਣਾ। ਤੇ ਮੈਂ ਕਹਿੰਦਾ ਜੀ ਤਾੜੀਆਂ ਮਾਰ ਦਿਓ ਇਹਨਾਂ ਦੇ ਮਾਣ ਸਨਮਾਨ ਲਈ।
ਤੇ ਮੈਂ ਵੀਰਾਂ ਨੂੰ ਵੀ ਗੁਜ਼ਾਰਿਸ਼ ਕਰਦਾ ਵੀ ਇੱਕ ਵਾਰੀ ਸਾਰੇ ਆ ਜਾਓ। ਦੋਸਤੋ, ਹੁਣ ਸਾਰੇ ਖਿਡਾਰੀ ਤੇ ਆਪਣੇ ਵੀਰ ਰਲ ਕੇ ਬੱਚਿਆਂ ਦਾ ਮਾਣ ਸਨਮਾਨ ਕਰਨਗੇ। ਪਹਿਲਾਂ ਆਪਾਂ ਜਿਹੜਾ ਫੋਰਥ ਪਲੇਸ ਬੱਚੀ ਨੇ ਲਿਆ, ਆਪਾਂ ਉਹਦਾ ਮਾਣ ਸਨਮਾਨ ਕਰਾਂਗੇ ਭਾਜੀ। ਤੇ ਗੁਰਪਾਲ ਭਾਜੀ ਵੱਲੋਂ ਮੈਡਲ ਪਾਇਆ ਜਾ ਰਿਹਾ। ਬੋਲੇ ਸੋ ਨਿਹਾਲ। ਤੇ ਹੁਣ ਜਿਹੜੀ ਬੱਚੀ ਆ ਸਾਈਕਲ ਜਿੱਤ ਕੇ ਲਿਆਈ, ਮੈਡਲ ਤੇ ਟਰਾਫੀ, ਤੇ ਉਹਦਾ ਮਾਣ ਸਨਮਾਨ ਬੱਬੂ ਭਾਜੀ ਵੱਲੋਂ ਕੀਤਾ ਜਾਊਗਾ ਜੀ। ਬੋਲੇ ਸੋ ਨਿਹਾਲ। ਤੇ ਇਹਨਾਂ ਦੋਵਾਂ ਬੱਚੀਆਂ ਵਾਸਤੇ ਤੇ ਜਿਹੜਾ ਆ ਫੁੱਟਬਾਲ ਆਪਣੇ ਮੁੰਡੇ ਖੇਡਦੇ, ਉਹਨਾਂ ਵੱਲੋਂ ਗਿਰੀਆਂ ਨਾਲ ਵੀ ਜਿਹੜਾ ਆ ਮਾਣ ਸਨਮਾਨ ਅਹ, ਕੀਤਾ ਜਾ ਰਿਹਾ। ਤੇ ਮਿੰਟੂ ਭਾਜੀ, ਤੇ ਬੱਚਿਆਂ ਨੂੰ ਕਰ ਦਿਓ ਸਪੁਰਦ ਗਿਰੀਆਂ। ਕਰੋ ਹੱਥ ਪੁੱਤ ਅੱਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜ਼ਿਲ੍ਹੇ ਮੋਗੇ ਤੋਂ ਬਾਈ ਮਹਿੰਦੇ ਨੇ ਵੀ ਆਪਣੇ ਜਿਹੜਾ ਜਿਹੜਾ ਐਥਲੈਟਿਕ ਇਵੈਂਟ 'ਚ ਪਾਰਟਿਸਿਪੇਟ ਕੀਤਾ ਸੀ। ਇਸ ਵਾਰ ਇਹਨਾਂ ਦੀ ਜਿਹੜੀ ਪਲੇਸ ਆ ਪੰਜਵੀਂ ਪਈ ਆ। ਪਹਿਲੇ ਦੂਜੇ ਸਥਾਨ ਇਹਨਾਂ ਨੇ ਬਹੁਤ ਵਾਰੀ ਹਾਸਲ ਕੀਤੇ ਆ ਤੇ ਐਤਕੀ ਕੁਛ ਨਾ ਕੋਈ ਕਮੀ ਜ਼ਰੂਰ ਹੈਗੀ ਹੋਏਗੀ, ਤੇ ਪਰ ਅਸੀਂ ਫੇਰ ਵੀ ਬਾਈ ਦਾ ਧੰਨਵਾਦ ਕਰਦੇ ਆ ਤੇ ਟਿੱਬੇ ਦਾ ਨਾਮ ਰੋਸ਼ਨ ਕਰ ਰਹੇ ਆ। ਤੇ ਇਹਨਾਂ ਦਾ ਜਿਹੜਾ ਜੀ ਸਨਮਾਨ ਕੀਤਾ ਜਾ ਰਿਹਾ ਆ ਫੋਟੋ ਦੇ ਨਾਲ। ਤੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧੰਨਵਾਦ ਬਾਈ ਜੀ ਤੁਹਾਡਾ।
ਬਹੁਤ ਬਹੁਤ ਜੀ ਧੰਨਵਾਦ ਵੀਰੇ।
ਤੇ ਸੋ ਇਹ ਸੀ ਛੋਟੇ ਛੋਟੇ ਬੱਚਿਆਂ ਦੀ ਉਪਲਬਧੀ ਤੇ ਨਿੱਕੀ ਉਮਰ ਤੇ ਵੱਡੀਆਂ ਮੱਲਾਂ ਇਹਨਾਂ ਨੇ ਮਾਰੀਆਂ। ਤੇ ਅਸੀਂ ਦੇਖਣ ਵਾਲਿਆਂ ਨੂੰ ਵੀ ਅਪੀਲ ਕਰਦੇ ਹਾਂ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਨਾਲ ਜੋੜੋ, ਮੋਬਾਈਲਾਂ ਤੋਂ ਦੂਰ ਰੱਖੋ। ਸਿਹਤ ਤੌਰ ਤੇ ਤੇ ਮਾਨਸਿਕ ਤੌਰ ਤੇ ਤੁਹਾਡੇ ਬੱਚੇ ਸਦਾ ਤੰਦਰੁਸਤ ਰਹਿਣਗੇ। ਸੋ ਦੋਸਤੋ, ਬੇਨਤੀ ਨੂੰ ਪ੍ਰਵਾਨ ਕਰਨਾ। ਫੇਰ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਨਵੀਂ ਜਗ੍ਹਾ, ਨਵੇਂ ਯਾਰ ਮਿੱਤਰ ਦੇ ਨਾਲ। ਤਬ ਤੱਕ ਲਈ ਰੱਬ ਰਾਖਾ, ਬਾਏ।